ਸੁਖਬੀਰ ਬਾਦਲ ਨੇ ਵੀ ਬੇਅਦਬੀ ਮੁੱਦੇ ਨੂੰ ਲੈ ਕੇ ਮਾਫੀ ਮੰਗੀ ਹੈ ਤੇ ਉਹਨਾਂ ਨੇ ਕਿਹਾ ਕਿ ਜਦੋਂ ਸਾਡੀ ਵਾਰੀ ਆਊਗੀ ਤਾਂ ਅਸੀਂ ਉਹ ਸਿੱਖਾਂ ਨੂੰ ਇਨਸਾਫ ਜ਼ਰੂਰ ਦਿਵਾਵਾਂਗੇ।
ਸ਼੍ਰੋਮਣੀ ਅਕਾਲੀ ਦਲ ਲਈ ਬਹੁਤ ਹੀ ਸ਼ਰਮ ਦੀ ਮਤਲਬ ਜਿਹੜਾ ਹੈਗਾ ਮਾਹੌਲ ਹੈ। ਜਿਹੜੀ ਉਸ ਟਾਈਮ ਦੇ ਉੱਤੇ ਪਾਰਟੀ ਸੀ, ਉਸ ਨੂੰ ਤੀਲਾ ਤੀਲਾ ਇਸ ਉਹਦੇ ਉੱਤੇ ਕਰਤਾ ਕਿ ਜੀ ਇਹਨਾਂ ਨੇ ਬੇਅਦਬੀ ਕੀਤੀ ਹੈ ਜੀ, ਇਹਨਾਂ ਦੇ ਰਾਜ ਦੇ ਵਿੱਚ ਬੇਅਦਬੀ ਹੋਈ ਹੈ ਜੀ, ਉਹਨਾਂ ਦੇ ਉੱਤੇ ਪਰਚੇ ਦਰਜ ਹੋ ਗਏ, ਇਹਨਾਂ ਨੇ ਗੋਲੀ ਚਲਾਈ ਹੈ ਜੀ, ਇਹ ਗ੍ਰਹਿ ਮੰਤਰੀ ਜ਼ਿੰਮੇਵਾਰ ਹੈਗਾ। ਹੁਣ ਮੈਂ ਪੁੱਛਦਾ ਹੈਗਾ ਕਿ ਸੁਲਤਾਨਪੁਰ ਲੋਧੀ ਵਾਲੇ ਦੇ ਮਾਮਲੇ ਦੇ ਵਿੱਚ ਗ੍ਰਹਿ ਮੰਤਰੀ ਕਿਉਂ ਨਹੀਂ ਜ਼ਿੰਮੇਵਾਰ ਹੈਗਾ?
ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਹਿਲਾਂ ਕਿਹਾ ਗਿਆ ਸੀ ਕਿ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਗੋਲੀ ਚੱਲਦੀ ਆ ਤਾਂ ਉਹਦੇ ਪਿੱਛੇ ਮੁੱਖ ਮੰਤਰੀ ਦੀ ਇਜਾਜ਼ਤ ਤੋਂ ਬਿਨਾਂ ਕਦੇ ਵੀ ਗੋਲੀ ਨਹੀਂ ਚੱਲੂਗੀ, ਤੇ ਹੁਣ ਸੁਲਤਾਨਪੁਰ ਲੋਧੀ ਦੇ ਵਿੱਚ ਸ਼ਰੇਆਮ ਤੁਸੀਂ ਦੇਖਿਆ ਹੈ ਕਿ ਗੋਲੀਆਂ ਚੱਲੀਆਂ ਨੇ, ਕਿ ਉਹਦੇ ਪਿੱਛੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਸਾਜ਼ਿਸ਼ਾਂ ਸੀ?
ਦੇਖੋ, ਸਾਜ਼ਿਸ਼ ਨਹੀਂ ਮੈਂ ਕਹਿੰਦਾ, ਮੈਂ ਕਹਿੰਦਾ ਜ਼ਿੰਮੇਵਾਰੀ ਹੈ।
ਜੀ।
ਠੀਕ ਹੈ। ਨਹੀਂ, ਜੇ ਤੁਸੀਂ ਦੂਸਰੇ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ ਤਾਂ ਤੁਸੀਂ ਆਪਣੇ ਆਪ ਨੂੰ ਵੀ ਜ਼ਿੰਮੇਵਾਰ ਤੁਹਾਨੂੰ ਕਹਿਣਾ ਪਊਗਾ। ਬਰਗਾੜੀ ਦੇ ਵਿੱਚ ਗੋਲੀ ਚੱਲੀ ਤਾਂ ਉਹਦਾ ਗ੍ਰਹਿ ਮੰਤਰੀ ਸੁਖਬੀਰ ਬਾਦਲ ਜ਼ਿੰਮੇਵਾਰ ਸੀ, ਤਾਂ ਅੱਜ ਜਿਹੜਾ ਹੈਗਾ ਆਪਣਾ ਸੁਲਤਾਨਪੁਰ ਲੋਧੀ ਦੇ ਵਿੱਚ ਜੇ ਗੋਲੀ ਚੱਲਦੀ ਹੈਗੀ ਤਾਂ ਵੀ ਭਗਵੰਤ ਮਾਨ ਜ਼ਿੰਮੇਵਾਰ ਹੈਗਾ।
ਸੁਖਬੀਰ ਬਾਦਲ ਨੇ ਵੀ ਬੇਅਦਬੀ ਮੁੱਦੇ ਨੂੰ ਲੈ ਕੇ ਮਾਫੀ ਮੰਗੀ ਹੈ ਤੇ ਉਹਨਾਂ ਨੇ ਕਿਹਾ ਕਿ ਜਦੋਂ ਸਾਡੀ ਵਾਰੀ ਆਊਗੀ ਤਾਂ ਅਸੀਂ ਉਹ ਸਿੱਖਾਂ ਨੂੰ ਇਨਸਾਫ ਜ਼ਰੂਰ ਦਿਵਾਵਾਂਗੇ।
ਬਿਲਕੁਲ, ਦੇਖੋ, ਜਿਹੜੀ ਨਾ ਮੈਂ ਪਹਿਲਾਂ ਵੀ ਇਹੀ ਗੱਲ ਕਹਿੰਦਾ ਸੀ, ਅੱਜ ਵੀ ਇਹੀ ਗੱਲ ਕਹਿੰਦਾ ਕਿ ਬਰਗਾੜੀ ਵਾਲੇ ਮੁੱਦੇ ਦੇ ਉੱਤੇ ਬਹੁਤ ਹੀ ਮਤਲਬ ਸ਼੍ਰੋਮਣੀ ਅਕਾਲੀ ਦਲ ਲਈ ਬਹੁਤ ਹੀ ਸ਼ਰਮ ਦੀ ਮਤਲਬ ਜਿਹੜਾ ਹੈਗਾ ਮਾਹੌਲ ਹੈ, ਕਿਉਂਕਿ ਉਸ ਟਾਈਮ ਦੇ ਉੱਤੇ ਸਰਕਾਰ ਜਿਹੜੀ ਹੈਗੀ ਸ਼੍ਰੋਮਣੀ ਅਕਾਲੀ ਦਲ ਸੀ, ਪਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਕਰਨ ਹੀ ਨਹੀਂ ਦਿੱਤੀ ਉਹਦੇ ਤੇ ਇਨਵੈਸਟੀਗੇਸ਼ਨ। ਉਹ ਤਾਂ ਨਾਲ ਦੀ ਨਾਲ ਕਾਂਗਰਸ ਨੇ ਐਪਲੀਕੇਸ਼ਨ ਦਿੱਤੀ ਔਰ ਐਪਲੀਕੇਸ਼ਨ ਦੇ ਕੇ ਉਹ ਕੇਸ ਜਿਹੜਾ ਹੈਗਾ ਸੀਬੀਆਈ ਨੂੰ ਪਹੁੰਚਵਾਤਾ, ਔਰ ਜਦੋਂ ਕੈਪਟਨ ਸਾਹਿਬ ਆਉਂਦੇ ਆ ਸੀਬੀਆਈ ਤੇ ਵਾਪਸ ਲੈ ਕੇ ਆਉਂਦੇ ਆ। ਫਿਰ ਇਹਦੇ ਪਿੱਛੇ ਮਨਸ਼ਾ ਕੀ ਹੈਗੀ ਆ? ਸਿਆਸਤ ਹੋਈ ਨਾ। ਮਤਲਬ ਸਵਾਲ, ਸਾਡੇ ਗੁਰੂ ਨੂੰ ਕੋਈ ਇਨਸਾਫ ਨਹੀਂ ਦਿੱਤਾ ਗਿਆ। ਜਿਹੜੀ ਉਸ ਟਾਈਮ ਦੇ ਉੱਤੇ ਪਾਰਟੀ ਸੀ, ਉਸ ਨੂੰ ਤੀਲਾ ਤੀਲਾ ਇਸ ਉਹਦੇ ਉੱਤੇ ਕਰਤਾ ਕਿ ਜੀ ਇਹਨਾਂ ਨੇ ਬੇਅਦਬੀ ਕੀਤੀ ਹੈ ਜੀ, ਇਹਨਾਂ ਦੇ ਰਾਜ ਦੇ ਵਿੱਚ ਬੇਅਦਬੀ ਹੋਈ ਹੈ ਜੀ, ਉਹਨਾਂ ਦੇ ਉੱਤੇ ਪਰਚੇ ਦਰਜ ਹੋ ਗਏ, ਇਹਨਾਂ ਨੇ ਗੋਲੀ ਚਲਾਈ ਹੈ ਜੀ, ਇਹ ਗ੍ਰਹਿ ਮੰਤਰੀ ਜ਼ਿੰਮੇਵਾਰ ਹੈਗਾ। ਹੁਣ ਮੈਂ ਪੁੱਛਦਾ ਹੈਗਾ ਕਿ ਸੁਲਤਾਨਪੁਰ ਲੋਧੀ ਵਾਲੇ ਦੇ ਮਾਮਲੇ ਦੇ ਵਿੱਚ ਗ੍ਰਹਿ ਮੰਤਰੀ ਕਿਉਂ ਨਹੀਂ ਜ਼ਿੰਮੇਵਾਰ ਹੈਗਾ? ਠੀਕ ਹੈ ਨਾ? ਸੋ ਕਿਤੇ ਨਾ ਕਿਤੇ ਨਾ ਬੜਾ ਨਿਰਾਸ਼ਾ ਦਾ ਆਲਮ ਹੈ ਜਿਹੜਾ ਬਣਿਆ ਵਾ।
ਜੀ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਹਿਲਾਂ ਕਿਹਾ ਗਿਆ ਸੀ ਕਿ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਗੋਲੀ ਚੱਲਦੀ ਆ ਤਾਂ ਉਹਦੇ ਪਿੱਛੇ ਮੁੱਖ ਮੰਤਰੀ ਦੀ ਇਜਾਜ਼ਤ ਤੋਂ ਬਿਨਾਂ ਕਦੇ ਵੀ ਗੋਲੀ ਨਹੀਂ ਚੱਲੂਗੀ, ਤੇ ਹੁਣ ਸੁਲਤਾਨਪੁਰ ਲੋਧੀ ਦੇ ਵਿੱਚ ਸ਼ਰੇਆਮ ਤੁਸੀਂ ਦੇਖਿਆ ਹੈ ਕਿ ਗੋਲੀਆਂ ਚੱਲੀਆਂ ਨੇ, ਕਿ ਉਹਦੇ ਪਿੱਛੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਸਾਜ਼ਿਸ਼ਾਂ ਸੀ?
ਦੇਖੋ, ਸਾਜ਼ਿਸ਼ ਨਹੀਂ ਮੈਂ ਕਹਿੰਦਾ, ਮੈਂ ਕਹਿੰਦਾ ਜ਼ਿੰਮੇਵਾਰੀ ਹੈ।
ਜੀ।
ਠੀਕ ਹੈ ਨਹੀਂ? ਜੇ ਤੁਸੀਂ ਦੂਸਰੇ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ ਤਾਂ ਤੁਸੀਂ ਆਪਣੇ ਆਪ ਨੂੰ ਵੀ ਜ਼ਿੰਮੇਵਾਰ ਤੁਹਾਨੂੰ ਕਹਿਣਾ ਪਊਗਾ। ਜੇ ਬਰਗਾੜੀ ਦੇ ਵਿੱਚ ਗੋਲੀ ਚੱਲੀ ਤਾਂ ਉਹਦਾ ਗ੍ਰਹਿ ਮੰਤਰੀ ਸੁਖਬੀਰ ਬਾਦਲ ਜ਼ਿੰਮੇਵਾਰ ਸੀ, ਤਾਂ ਅੱਜ ਜਿਹੜਾ ਹੈਗਾ ਆਪਣਾ ਸੁਲਤਾਨਪੁਰ ਲੋਧੀ ਦੇ ਵਿੱਚ ਜੇ ਗੋਲੀ ਚੱਲਦੀ ਹੈਗੀ ਤਾਂ ਵੀ ਭਗਵੰਤ ਮਾਨ ਜ਼ਿੰਮੇਵਾਰ ਹੈਗਾ, ਕਿਉਂਕਿ ਉਹ ਗ੍ਰਹਿ ਮੰਤਰੀ ਹੈਗਾ। ਫਿਰ ਆਪਣੀ ਵਾਰ ਨੂੰ ਕਿਉਂ ਨਹੀਂ ਹੈਗਾ? ਔਰ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਰੋਜ਼ ਇੱਕ ਡਰਾਮਾ ਹੁੰਦਾ ਜਿਹਦੇ ਉੱਤੇ ਤੁਹਾਡੇ ਸਾਰਾ ਜਿਹੜਾ ਮੀਡੀਆ ਹੈਗਾ ਉਸ ਦੇ ਉੱਤੇ ਕੇਂਦਰਿਤ ਹੋ ਜਾਂਦਾ, ਸ਼ਾਮ ਨੂੰ ਉਹਦੇ ਉੱਤੇ ਜਿਹੜੀਆਂ ਹੈਗੀਆਂ ਬਹਿਸਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਔਰ ਸਵਾਲ ਇਹ ਹੈਗਾ ਕਿ ਲੋਕਾਂ ਦੇ ਮੁੱਦੇ ਕੀ ਹੈਗੇ ਆ, ਉਹ ਰੁਲ ਕੇ ਰਹਿ ਚੁੱਕੇ ਆ, ਉਹਨਾਂ ਦੇ ਵਿੱਚੋਂ ਨਿਕਲ ਕੁਛ ਨਹੀਂ ਰਿਹਾ।